ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜੇਕਰ ਤੁਹਾਨੂੰ ਪੇਟ ਦਰਦ ਹੋ ਰਿਹਾ ਹੈ ਤਾਂ ਤੁਸੀਂ ਅੰਬ ਦੀ ਗਿਟਕ ਨੂੰ ਭੁੰਨ ਕੇ ਨਮਕ ਦੇ ਨਾਲ ਖਾਓ। ਇਸ ਨਾਲ ਤੁਹਾਨੂੰ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ ਦੋ, ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਤੇ ਲక్ష్ਮੀ ਜੀ ਦੇ ਕਿਸੇ ਵੀ ਅਸਤਰ ਦੀ ਮੂਰਤੀ ਨਹੀਂ ਲਗਾਉਣੀ ਚਾਹੀਦੀ। ਕਿਹਾ ਜਾਂਦਾ ਹੈ ਕਿ ਜੇਕਰ ਘਰ ਵਿੱਚ ਲక్ష్ਮੀ ਜੀ ਦੀ ਮੂਰਤੀ ਸਥਿਤ ਹੁੰਦੀ ਹੈ ਤਾਂ ਉਸ ਦੀ ਰੋਜ਼ਾਨਾ ਪੂਜਾ ਕਰਨੀ ਚਾਹੀਦੀ ਹੈ, ਪਰ ਘਰ ਦੀ ਬਾਹਰ ਵੱਲ ਮੂਰਤੀ ਲਗਾਉਣ ਨਾਲ ਇਹਨਾਂ ਦੀ ਰੋਜ਼ਾਨਾ ਪੂਜਾ ਨਹੀਂ ਹੁੰਦੀ ਤੇ ਧਨ ਘਰ ਦੇ ਅੰਦਰ ਆਉਣ ਦੀ ਥਾਂ ਬਾਹਰ ਜਾਣ ਲੱਗ ਜਾਂਦਾ ਹੈ। ਇਸ ਤੋਂ ਇਲਾਵਾ ਇਸ ਦੀ ਮਾਨਤਾ ਹੈ ਕਿ ਜੇਕਰ ਲక్ష్ਮੀ ਜੀ ਦਾ ਮੂੰਹ ਬਾਰ-ਬਾਰ ਦੇਖੇ ਤਾਂ ਧਨ ਘਰੋਂ ਬਾਹਰ ਨਿਕਲਣ ਲੱਗਦਾ ਹੈ। ਨੰਬਰ ਤਿੰਨ, ਖੱਟੇ ਫਲ ਅੱਖਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਖੱਟੇ ਫਲ ਵਿਟਾਮਿਨ ਸੀ ਨਾਲ ਭਰਪੂਰ ਹੁੰਦੇ ਹਨ। ਵਿਟਾਮਿਨ ਸੀ ਦੇ ਇਲਾਵਾ ਇਸ ਵਿੱਚ ਵਿਟਾਮਿਨ ਈ ਦੀ ਈ ਐਂਟੀ ਆਕਸੀਡੈਂਟ ਵਰਗੇ ਗੁਣ ਪਾਏ ਜਾਂਦੇ ਹਨ, ਜੋ ਕਿ ਅੱਖਾਂ ਦੀ ਰੋਸ਼ਨੀ ਵਧਾਉਣ ਵਿੱਚ ਮਦਦ ਕਰਦੇ ਹਨ। ਨੰਬਰ ਚਾਰ, ਸ਼ੁਭ ਫਲ ਪ੍ਰਾਪਤੀ ਲਈ ਘਰ ਦੇ ਉੱਤਰ ਅਤੇ ਪੂਰਬ ਪੂਜਾ ਬਣਾਉਣਾ ਪੂਰਾ ਪੂਜਾ ਘਰ ਬਣਾਉਣਾ ਚਾਹੀਦਾ ਹੈ। ਘਰ ਦਾ ਮੁੱਖ ਦਰਵਾਜ਼ਾ ਦੋ ਭਾਗਾਂ ਵਿੱਚ ਖੁੱਲ੍ਹਣ ਵਾਲਾ ਹੀ ਬਣਾਉਣਾ ਚਾਹੀਦਾ ਹੈ। ਘਰ ਦਾ ਮੂਰਤਵਾਚਕ ਦੂਜੇ ਦਰਵਾਜ਼ਿਆਂ ਮੁੱਖ ਸੌਰੀ ਮੁੱਖ ਦਰਵਾਜ਼ਾ ਦੂਜੇ ਦਰਵਾਜ਼ਿਆਂ ਦੀ ਬਜਾਏ ਵੱਡਾ ਹੋਣਾ ਚਾਹੀਦਾ ਹੈ। ਮੁੱਖ ਦਰਵਾਜ਼ੇ 'ਤੇ ਚੌਖਟ ਜ਼ਰੂਰੀ ਹੋਣੀ ਚਾਹੀਦੀ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਹ ਨਕਾਰਾਤਮਕ ਊਰਜਾ ਨੂੰ ਰੋਕਦੀ ਹੈ। ਨੰਬਰ ਪੰਜ, ਪਾਣੀ ਵਿੱਚ ਪੰਜ ਅੰਜੀਰਾਂ ਨੂੰ ਉਬਾਲ ਕੇ ਪਾਣੀ ਨੂੰ ਛਾਣ ਕੇ ਸਵੇਰੇ ਸ਼ਾਮ ਪੀ ਲਓ। ਇਸ ਨਾਲ ਸਿਰ ਸਰਦੀ ਜ਼ੁਕਾਮ ਠੀਕ ਹੋ ਜਾਵੇਗਾ। ਨੰਬਰ ਛੇ, ਅਸਲ ਵਿੱਚ ਝਾੜੂ ਮਾਤਾ ਲక్ష్ਮੀ ਦਾ ਰੂਪ ਮੰਨਿਆ ਜਾਂਦਾ ਹੈ। ਇਸ ਲਈ ਕਦੇ ਵੀ ਬੂਹੇ ਦੇ ਨੇੜੇ ਝਾੜੂ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਝਾੜੂ ਨੂੰ ਗਲਤੀ ਨਾਲ ਪੈਰ ਲੱਗਦੇ ਰਹਿੰਦੇ ਹਨ। ਇਸ ਤੋਂ ਇਲਾਵਾ ਝਾੜੂ ਕਿਸੇ ਨਾ ਕਿਸੇ ਦੀ ਨਜ਼ਰ ਪੈਂਦੀ ਰਹਿੰਦੀ ਹੈ। ਇਸ ਤਰ੍ਹਾਂ ਹੋਣ ਨਾਲ ਧਨ ਦੀ ਹਾਨੀ ਹੁੰਦੀ ਹੈ ਤੇ ਕਰਜ਼ ਵੱਧਦਾ ਹੈ। ਇਸ ਲਈ ਝਾੜੂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਦੀ ਜਗ੍ਹਾ 'ਤੇ ਰੱਖੋ ਜਿੱਥੇ ਕਿਸੇ ਬਾਹਰ ਵਾਲੇ ਦੀ ਨਜ਼ਰ ਨਾ ਪਵੇ ਇਸ ਤੇ ਗਲਤੀ ਨਾਲ ਪੈਰ ਵੀ ਨਾ ਲੱਗੇ। ਨੰਬਰ ਸੱਤ, ਜੇਕਰ ਤੁਹਾਨੂੰ ਤੇਜ਼ ਖਾਂਸੀ ਦੀ ਸਮੱਸਿਆ ਆਵੇ ਤਾਂ ਤੁਸੀਂ ਕਰੇਲੇ ਦੇ ਪੱਤਿਆਂ ਨੂੰ ਸ਼ਹਿਦ ਦੇ ਨਾਲ ਮਿਲਾ ਕੇ ਖਾਓ। ਨੰਬਰ ਅੱਠ, ਉੱਦਾਂ ਘਰ ਦੇ ਨਰਸੀ ਘਰ ਵਿੱਚ ਬੁੱਧ ਰੱਖਣਾ ਚੰਗਾ ਅਤੇ ਖੁਸ਼ਹਾਲੀ ਦਾ ਵਾਧਾ ਮੰਨਿਆ ਜਾਂਦਾ ਹੈ, ਪਰ ਵਾਸਤੂ ਸ਼ਾਸਤਰ ਅਨੁਸਾਰ ਘਰ ਦੇ ਮੁੱਖ ਬੂਹੇ 'ਤੇ ਬੁੱਧ ਦੀ ਬੁੱਧ ਦੀ ਇਸ ਤਰ੍ਹਾਂ ਦੀ ਮੂਰਤੀ ਕਦੇ ਵੀ ਨਹੀਂ ਲਗਾਉਣੀ ਚਾਹੀਦੀ ਜਿਸ ਦਾ ਮੂੰਹ ਘਰ ਦੇ ਬਾਹਰ ਵੱਲ ਹੋਵੇ, ਕਿਉਂਕਿ ਮੰਨਿਆ ਜਾਂਦਾ ਹੈ ਕਿ ਘਰ ਦੇ ਬਾਹਰ ਮੂੰਹ ਕਰਕੇ ਬੁੱਧ ਰੱਖਣ ਨਾਲ ਘਰੋਂ ਪੈਸਾ ਬਾਹਰ ਚਲਾ ਜਾਂਦਾ ਹੈ। ਨੰਬਰ ਨੌ, ਜਾਮਣ ਦੀ ਗਿਟਕ ਨੂੰ ਪਾਣੀ ਵਿੱਚ ਰਗੜ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਪਿੰਪਲ ਦੂਰ ਹੋ ਜਾਂਦੇ ਹਨ। ਨੰਬਰ ਦਸ, ਵਾਸਤੂ ਸ਼ਾਸਤਰ ਦੇ ਨਿਯਮਾਂ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਕੋਈ ਖੱਡਾ ਜਾਂ ਖੂਹਾ ਨਹੀਂ ਹੋਣਾ ਨਹੀਂ ਹੋਣਾ ਚਾਹੀਦਾ।
ਮੰਨਿਆ ਜਾਂਦਾ ਹੈ ਕਿ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਬੂਹਾ ਜਾਂ ਖੱਡਾ ਹੋਣ ਤੇ ਮਾਨਸਿਕ ਰੋਗੀ ਤੇ ਪਰੇਸ਼ਾਨੀ ਹੁੰਦੀ ਹੈ ਤੇ ਜਿਸ ਚੀਜ਼ ਦੇ ਵਿਸ਼ੇਸ਼ ਤੌਰ ਤੇ ਧਿਆਨ ਰੱਖੋ, ਕਦੇ ਵੀ ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਕਿੱਕਰ ਦਾ ਦਰਖਤ ਨਹੀਂ ਹੋਣਾ ਚਾਹੀਦਾ। ਵਾਸਤੂ ਵਿੱਚ ਮੰਨਿਆ ਜਾਂਦਾ ਹੈ ਕਿ ਘਰ ਦੇ ਮੇਨ ਬੂਹੇ ਦੇ ਸਾਹਮਣੇ ਕਿੱਕਰ ਹੋਣ ਨਾਲ ਘਰ ਵਿੱਚ ਸ਼ੋਕ ਹੁੰਦਾ ਹੈ। ਵਾਸਤੂ ਸ਼ਾਸਤਰ ਦੇ ਨਿਯਮਾਂ ਅਨੁਸਾਰ ਮੁੱਖ ਦਰਵਾਜ਼ੇ ਦੇ ਸਾਹਮਣੇ ਗੰਦੇ ਪਾਣੀ ਦਾ ਟੋਭਾ ਚਮੜਾ ਹੋਣਾ ਠੀਕ ਨਹੀਂ ਮੰਨਿਆ ਜਾਂਦਾ। ਘਰ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਗੰਦਗੀ ਜਮ੍ਹਾਂ ਹੋਣਾ ਆਰਥਿਕ ਸਥਿਤੀ ਅਨੁਸਾਰ ਨੁਕਸਾਨ ਹੋਣ ਨੂੰ ਦਰਸਾਉਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਹਾਨੂੰ ਭੁੱਖ ਨੂੰ ਭੁੱਖ ਨਹੀਂ ਲੱਗਦੀ ਤਾਂ ਇੱਕ ਗਲਾਸ ਵਿੱਚ ਕਾਲੀ ਮਿਰਚ, ਕਾਲਾ ਨਮਕ ਅਤੇ ਨਿੰਬੂ ਮਿਲਾ ਕੇ ਪੀਓ। ਇਸ ਤਰ੍ਹਾਂ ਭੁੱਖ ਖੁੱਲ੍ਹ ਕੇ ਲੱਗਣ ਲੱਗ ਜਾਵੇਗੀ। ਨੰਬਰ ਬਾਰਾਂ, ਜਿਵੇਂ ਜਿਵੇਂ ਉਮਰ ਗੁਰਜਣ ਗੁਰਜ ਸੌਰੀ ਗੁਰਜਣ ਲੱਗਦੀ ਹੈ, ਇਹ ਯਕੀਨ ਹੋਣਾ ਲੱਗ ਜਾਂਦਾ ਹੈ ਕਿ ਮਾਂ ਬਾਪ ਹਰ ਚੀਜ਼ ਬਾਰੇ ਸਹੀ ਕਹਿੰਦੇ ਸੀ। ਨੰਬਰ ਤੇਰ੍ਹਾਂ, ਅਟੈਕ ਦੇ ਖਤਰੇ ਨੂੰ ਘੱਟ ਕਰਨ ਲਈ ਖਾਣੇ ਵਿੱਚ ਦਾਲਚੀਨੀ, ਕਾਲੀ ਮਿਰਚ, ਹਲਦੀ, ਅਦਰਕ, ਸੌਂਫ, ਲੈ ਲੈ ਧਨੀਆ ਵਰਗੇ ਮਸਾਲਿਆਂ ਨੂੰ ਜ਼ਰੂਰ ਸ਼ਾਮਲ ਕਰੋ। ਨੰਬਰ ਚੌਦਾਂ, ਕਿਸੇ ਨਾਲੋਂ ਮੈਂ ਕਿਸੇ ਨਾਲੋਂ ਚੰਗਾ ਕਰਾਂ ਕੀ ਫਰਕ ਪੈਂਦਾ, ਮੈਂ ਕਿਸੇ ਦਾ ਚੰਗਾ ਕਰਾਂ ਤਾਂ ਬਹੁਤ ਫਰਕ ਪੈਂਦਾ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਸਿਰ ਦਰਦ ਹੋ ਰਿਹਾ ਹੈ ਜਾਂ ਫਿਰ ਠੰਡ ਜ਼ੁਕਾਮ ਹੋ ਗਿਆ ਹੈ ਤਾਂ ਗਰਮ ਪਾਣੀ ਨਾਲ ਪੈਰਾਂ ਦੀ ਟਕੋਰ ਕਰਨ ਨਾਲ ਬਹੁਤ ਆਰਾਮ ਮਿਲੇਗਾ। ਨੰਬਰ ਸੋਲਾਂ, ਆਪਣੀ ਖੁਸ਼ੀ ਲਈ ਦੂਸਰਿਆਂ ਦੀ ਖੁਸ਼ੀ ਮਿੱਟੀ 'ਚ ਨਾ ਮਿਲਾਓ। ਤੁਹਾਡੀ ਉਹ ਹਰ ਖੁਸ਼ੀ ਬੇਕਾਰ ਹੈ ਜਿੱਥੇ ਪਿੱਛੇ ਕਿਸੇ ਦੇ ਹੰਝੂ ਹੋਣ। ਨੰਬਰ ਸਤਾਰਾਂ, ਜੇਕਰ ਰੋਟੀ ਬਣਾਉਂਦੇ ਸਮੇਂ ਭਾਫ਼ ਨਾਲ ਤੁਹਾਡੇ ਹੱਥ ਜਲ ਜਾਣ ਤਾਂ ਤੁਸੀਂ ਬਰਫ਼ ਦੀ ਟਕੋਰ ਕਰੋ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ ਅਠਾਰਾਂ, ਇੱਛਾਵਾਂ ਬਾਦਸ਼ਾਹ ਨੂੰ ਵੀ ਗੁਲਾਮ ਬਣਾ ਦਿੰਦੀਆਂ ਨੇ ਤੇ ਸਬਰ ਗੁਲਾਮ ਨੂੰ ਵੀ ਬਾਦਸ਼ਾਹ। ਨੰਬਰ ਉੱਨੀ, ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਇੱਕ ਗਲਾਸ ਗਰਮ ਪਾਣੀ ਵਿੱਚ ਚੁਟਕੀ ਭਰ ਹਿੰਗ ਅਤੇ ਚੁਟਕੀ ਭਰ ਕਾਲਾ ਨਮਕ ਮਿਲਾ ਕੇ ਪੀਣ ਨਾਲ ਫਿਰ ਫੇਫੜਿਆਂ ਅਤੇ ਗੈਸ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਵੀਹ, ਇੱਕ ਰਾਜੇ ਨੇ ਇੱਕ ਫਕੀਰ ਨੂੰ ਕਿਹਾ ਕਿ ਇਸ ਦੀਵਾਰ 'ਤੇ ਕੁਝ ਅਜਿਹਾ ਲਿਖੋ ਜੋ ਖੁਸ਼ੀ 'ਤੇ ਪੜ੍ਹ ਪੜ੍ਹਾਂ ਤਾਂ ਦੁੱਖ ਹੋਵੇ ਤੇ ਦੁੱਖ 'ਤੇ ਪੜ੍ਹਾਂ ਤਾਂ ਖੁਸ਼ੀ। ਫਕੀਰ ਨੇ ਲਿਖਿਆ, ਇਹ ਵਕਤ ਵੀ ਗੁਜ਼ਰ ਜਾਵੇਗਾ। ਨੰਬਰ ਇੱਕੀ, ਅਦਰਕ ਤੇ ਨਿੰਬੂ ਦਾ ਪਾਣੀ ਸਾਨੂੰ ਜ਼ਰੂਰ ਪੀਣਾ ਚਾਹੀਦਾ ਹੈ। ਇਸ ਨਾਲ ਖੂਨ ਸਾਫ਼ ਹੁੰਦਾ ਹੈ ਅਤੇ ਜਿਹੜੀ ਉੱਪਰ ਚਿਹਰੇ ਉੱਪਰ ਤਾਕਤ ਬਣੀ ਰਹਿ ਬਣ ਤਾਕ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਂਦੀ ਹੈ। ਇਸ ਨਾਲ ਨਾਲ ਚਿਹਰੇ 'ਤੇ ਵੀ ਚਮਕ ਆ ਜਾਂਦੀ ਹੈ। ਨੰਬਰ ਬਾਈ, ਇਨਸਾਨ ਦੋ ਤਰ੍ਹਾਂ ਦੇ ਲੋਕਾਂ ਕੋਲੋਂ ਧੋਖਾ ਖਾਂਦਾ ਹੈ, ਇੱਕ ਉਹ ਜੋ ਉਸਦੇ ਆਪਣੇ ਹੁੰਦੇ ਹਨ ਤੇ ਦੂਸਰਾ ਉਹ ਜੋ ਉਸਦੇ ਆਪਣੇ ਬਹੁਤੇ ਆਪਣੇ ਹੁੰਦੇ ਹਨ। ਨੰਬਰ ਤੇਈ, ਹਾਰਮੋਨੀਅਮ ਨੂੰ ਸੰਤੁਲਨ ਕਰਨ ਲਈ ਔਰਤਾਂ ਚੁਟਕੀ ਭਰ ਜੈਫਲ ਦਾ ਇਸਤੇਮਾਲ ਕਰ ਸਕਦੀਆਂ ਹਨ। ਇਹ ਔਰਤਾਂ ਦੇ ਸਰੀਰ ਵਿੱਚ ਮੌਜੂਦ ਸਟੂਡੈਂਟ ਹਾਰਮੋਨ ਨੂੰ ਸੰਤੁਲਨ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਚੌਵੀ, ਆਪਣਾ ਦੁੱਖ ਹਰ ਕਿਸੇ ਨੂੰ ਨਾ ਸੁਣਾਓ, ਕਿਉਂਕਿ ਕਿਉਂਕਿ ਦਵਾ ਹਰ ਘਰ ਵਿੱਚ ਹੋਵੇ ਜਾਂ ਨਾ ਹੋਵੇ, ਪਰ ਨਮਕ ਹਰ ਘਰ ਵਿੱਚ ਜ਼ਰੂਰ ਹੁੰਦਾ। ਨੰਬਰ ਪੱਚੀ, ਜੇਕਰ ਤੁਹਾਨੂੰ ਦੰਦਾਂ ਦੀ ਸਮੱਸਿਆ ਹੈ ਤਾਂ ਇੱਕ ਕਲੀ ਲਸਣ ਦੀ ਕੱਟ ਕੇ ਉਸ ਦਾ ਰਸ ਕੱਢ ਕੇ ਦਿਨ ਵਿੱਚ ਦੋ ਤਿੰਨ ਵਾਰ ਦੰਦਾਂ ਦੇ ਉੱਪਰ ਲਗਾਉਣ ਨਾਲ ਦੰਦਾਂ ਬਿਲਕੁਲ ਸਾ ਠੀਕ ਹੋ ਜਾਂਦੀਆਂ ਹਨ। ਨੰਬਰ ਛੱਬੀ, ਸਮੁੰਦਰ ਨੂੰ ਇਹ ਹੰਕਾਰ ਸੀ ਕਿ ਮੈਂ ਸਭ ਕੁਝ ਡੁਬੋ ਸਕਦਾ ਹਾਂ। ਇੰਨੇ ਕੁ ਵਿੱਚ ਇੱਕ ਤੇਲ ਦੀ ਬੂੰਦ ਤੈਰਦੀ ਆਈ ਕਿਨਾਰੇ 'ਤੇ ਆ ਗਈ। ਨੰਬਰ ਸਤਾਈ, ਮਿੱਟੀ ਵਿੱਚ ਖੇਡਣ ਨਾਲ ਬੱਚਿਆਂ ਦੀ ਇਮਿਊਨਿਟੀ ਬਹੁਤ ਹੀ ਜ਼ਿਆਦਾ ਮਜ਼ਬੂਤ ਹੁੰਦੀ ਹੈ। ਇਸ ਲਈ ਬੱਚਿਆਂ ਨੂੰ ਮਿੱਟੀ ਵਿੱਚ ਵੀ ਜ਼ਰੂਰ ਖੇਡਣ ਦੇਣਾ ਚਾਹੀਦਾ ਹੈ। ਨੰਬਰ ਅਠਾਈ, ਆਪਣੇ ਤ ਰੁਤਬੇ 'ਤੇ ਇੰਨਾ ਗਰੂਰ ਨਾ ਕਰੋ, ਮਿੱਟੀ ਤੋਂ ਪੁੱਛੋ ਕਿ ਅੱਜ ਕੱਲ੍ਹ ਸਿਕੰਦਰ ਕਿੱਥੇ ਹੈ। ਨੰਬਰ ਉਨੱਤੀ, ਨਿੰਬੂ ਦਾ ਰਸ ਰਸ ਲਗਾਉਣ ਨਾਲ ਗੰਜੀਰ ਉੱਪਰ ਗੰਜੇ ਸਿਰ ਉੱਪਰ ਵੀ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ ਤੀਹ, ਹਮੇਸ਼ਾ ਲਈ ਕੁਝ ਵੀ ਨਹੀਂ ਹੁੰਦਾ, ਕਿਤੇ ਵੀ ਨਾਰਾਜ਼ ਨਾ ਹੋਵੋ। ਕੁਝ ਵੀ ਹੋਵੇ, ਕਿੰਨਾ ਵੀ ਬੁਰੇ ਦਿਨ ਕਿਉਂ ਨਾ ਹੋਣ, ਉਹ ਬਦਲਣਗੇ ਤੇ ਜ਼ਰੂਰ ਬਦਲਣਗੇ ਕਿਤੇ ਨਾ ਕਿਤੇ। ਨੰਬਰ ਇਕੱਤੀ, ਸਾਨੂੰ ਸਿਰ ਦੇ ਥੱਲੇ ਸਰ੍ਹਾਣਾ ਲਗਾਉਣ ਤੋਂ ਬਚਣਾ ਚਾਹੀਦਾ। ਇਸ ਨਾਲ ਸਾਨੂੰ ਰੀੜ੍ਹ ਦੀ ਹੱਡੀ ਅਤੇ ਗਰਦਨ ਦੀ ਹੱਡੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਬੱਤੀ, ਕੁਝ ਲੋਕ ਰਿਸ਼ਤਿਆਂ ਨੂੰ ਨਿਭਾਉਂਦੇ ਘੱਟ ਨੇ ਤੇ ਅਜ਼ਮਾਉਂਦੇ ਜ਼ਿਆਦਾ ਨੇ। ਨੰਬਰ ਤੇਤੀ, ਜੇਕਰ ਤੁਸੀਂ ਮੱਛਰ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਤਾਂ ਸੌਂਦੇ ਸਮੇਂ ਆਪਣੇ ਕੋਲ ਨਮਕੀਨ ਪਾਣੀ ਭਰ ਕੇ ਰੱਖ ਲਓ। ਇਸ ਨਾਲ ਪੂਰੀ ਰਾਤ ਮੱਛਰ ਤੁਹਾਡੇ ਕੋਲ ਤੋਂ ਦੂਰ ਹੀ ਰਹਿਣਗੇ। ਨੰਬਰ ਚੌਂਤੀ, ਸ਼ਬਦਾਂ ਤੋਂ ਜ਼ਿਆਦਾ ਤਕਲੀਫ ਖਾਮੋਸ਼ੀ ਦਿੰਦੀ ਹੁੰਦੀ ਹੈ। ਨੰਬਰ ਪੈਂਤੀ, ਦੁੱਧ ਵਿੱਚ ਜਲੇਬੀ ਮਿਲਾ ਕੇ ਖਾਣ ਨਾਲ ਸਰੀਰ ਦਾ ਕੋਈ ਵੀ ਦਰਦ ਠੀਕ ਹੋ ਜਾਂਦਾ ਹੈ ਅਤੇ ਇਸ ਨਾਲ ਸਿਰ ਦਰਦ ਵੀ ਠੀਕ ਹੋ ਜਾਂਦਾ ਹੈ। ਨੰਬਰ ਛੱਤੀ, ਰਿਸ਼ਤਾ ਜਤਾਇਆ ਨਹੀਂ ਜਾਂਦਾ, ਨਿਭਾਇਆ ਜਾਂਦਾ ਨਿਭਾਇਆ ਜਾਂਦਾ ਹੈ, ਫਿਰ ਭਾਵੇਂ ਉਹ ਦੂਰ ਹੋਵੇ ਜਾਂ ਫਿਰ ਕੋਲ। ਨੰਬਰ ਸੈਂਤੀ, ਜੋ ਲੋਕ ਸੌਣ ਤੋਂ ਪਹਿਲਾਂ ਬਾਥਰੂਮ ਨਹੀਂ ਜਾਂਦੇ, ਉਹਨਾਂ 'ਤੇ ਮੋਟਾਪਾ ਜਲਦੀ ਆ ਜਾਂਦਾ ਹੈ। ਨੰਬਰ ਅਠੱਤੀ, ਰੁਪਇਆ ਚਾਹੇ ਜਿੰਨਾ ਵੀ ਗਿਰ ਜਾਵੇ, ਪਰ ਇੰਨਾ ਕਦੇ ਵੀ ਨਹੀਂ ਗਿਰ ਸਕਦਾ ਕਿ ਜਿੰਨਾ ਰੁਪਿਆ ਦੇ ਲਈ ਇਨਸਾਨ ਗਿਰ ਜਾਂਦਾ ਹੈ। ਨੰਬਰ ਅਠੱਤੀ ਸੌਰੀ ਉਨਤਾਲੀ, ਜੇਕਰ ਮਸੂੜਿਆਂ ਵਿੱਚ ਸੋਜ ਹੋ ਜਾਵੇ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਕੁਰਲੀ ਕਰੋ, ਤੁਹਾਨੂੰ ਆਰਾਮ ਮਿਲੇਗਾ। ਨੰਬਰ ਚਾਲੀ, ਕੋਈ ਕਈ ਇਨਸਾਨ ਇੰਨਾ ਅਮੀਰ ਨਹੀਂ ਹੁੰਦਾ ਕਿ ਉਹ ਆਪਣੇ ਗੁਜ਼ਰੇ ਹੋਏ ਕੱਲ੍ਹ ਨੂੰ ਖਰੀਦ ਸਕੇ ਤੇ ਕੋਈ ਇਨਸਾਨ ਇੰਨਾ ਗਰੀਬ ਵੀ ਨਹੀਂ ਹੁੰਦਾ ਕਿ ਉਹ ਆਪਣੇ ਆਉਣ ਵਾਲੇ ਕੱਲ੍ਹ ਨੂੰ ਨਾ ਬਦਲ ਸਕੇ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਵੀ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।